ਚੇਤ ਦੇ ਨਰਾਤਿਆਂ ਦੇ ਉਪਲਕਸ਼ ਵਿੱਚ ਮੇਲਾ ਮਈਆ ਜੀ ਦਾ ਅਤੇ ਨਵ ਚੰਡੀ ਮਹਾਯੱਗ ਸਮਾਗਮ ਮਾਂ ਭਗਤ ਅਦਿੱਤਿਆ ਰੁਦਰਾ ਦੀ ਦੇਖ ਰੇਖ ਹੇਠ ਦਾਣਾ ਮੰਡੀ ਨਜ਼ਦੀਕ ਮੋਹਨ ਫਾਸਟ ਫੂਡ ਵਿਖੇ ਬੜੇ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਸੰਬੰਧੀ ਮਹਾਮਾਈ ਜੀ ਦਾ ਵਿਸ਼ਾਲ ਜਾਗਰਣ ਕਰਵਾਇਆ ਗਿਆ। ਜਾਗਰਣ ਤੋਂ ਪਹਿਲਾਂ ਸ਼ਰਧਾਲੂਆਂ ਵੱਲੋਂ ਮਹਾਮਾਈ ਜੀ ਦੀ ਪੂਜਾ ਅਰਚਨਾ ਕੀਤੀ ਗਈ, ਜਦਕਿ ਇਸ ਤੋਂ ਉਪਰੰਤ ਨੀਟੂ ਚੰਚਲ ਐਂਡ ਪਾਰਟੀ ਵੱਲੋਂ ਮਹਾਮਾਈ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ।
ਰਾਤਰੀ ਮਹਾਮਾਇਆ,
ਆਠਵੀਂ ਕਾਲ ਰਾਤਰੀ ਮਹਾਮਾਇਆ,
ਆਠਵੀਂ ਮਾਂ ਗੌਰੀ ਜਗ ਜਾਇਆ,
ਆਠਵੀਂ ਮਾਂ ਗੌਰੀ ਜਗ ਜਾਇਆ,
ਨੌਵੀਂ ਸਿੱਧੀਦਾਤਰੀ ਜਗ ਜਾਨੇ, ਨਵ ਦੁਰਗਾ ਕੇ ਨਾਮ ਬਖਾਨੇ।
ਜੈ ਜੈ ਵੈਸ਼ਨੋ ਮਾਂ, ਪੂਜੇ ਤੁਝੇ ਜਹਾਂ। ਜੈ ਜੈ ਵੈਸ਼ਨੋ ਮਾਂ, ਬੋਲੇ ਸਾਰਾ ਜਹਾਂ।
ਪ੍ਰਥਮੇ ਗੁਰੂ ਵੰਦਨਾ ਕਰਾਂ, ਫੇਰ ਮਨਾਵਾਂ ਗਣੇਸ਼, ਜੈ ਜੈ ਮਾਂ।
ਪ੍ਰਥਮੇ ਗੁਰੂ ਵੰਦਨਾ ਕਰਾਂ, ਫੇਰ ਮਨਾਵਾਂ ਗਣੇਸ਼, ਜੈ ਜੈ ਮਾਂ।
ਸਿਮਰਾਂ ਮਾਤਾ ਸ਼ਾਰਦਾ, ਮੇਰੇ ਕੰਠ ਕਰੋ ਪ੍ਰਵੇਸ਼, ਜੈ ਜੈ ਮਾਂ।
ਜੈ ਜੈ ਵੈਸ਼ਨੋ ਮਾਂ, ਪੂਜੇ ਤੁਝੇ ਜਹਾਂ। ਜੈ ਜੈ ਵੈਸ਼ਨੋ ਮਾਂ, ਬੋਲੇ ਸਾਰਾ ਜਹਾਂ।
ਮਾਂ ਬਚੜਾ ਵਿਨਤੀ ਕਰੇ, ਦਿਓ ਚਰਨਾਂ ਦਾ ਧਿਆਨ, ਜੈ ਜੈ ਮਾਂ।
ਮਾਂ ਬਚੜਾ ਵਿਨਤੀ ਕਰੇ, ਦਿਓ ਚਰਨਾਂ ਦਾ ਧਿਆਨ, ਜੈ ਜੈ ਮਾਂ।
ਚਿੰਤਪੁਰਨੀ ਚਿੰਤਾ ਹਰੋ, ਕਾਲੀ ਦਿਓ ਵਰਦਾਨ, ਜੈ ਜੈ ਮਾਂ।
ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ, ਇੰਦਰਜੀਤ ਕਰਵਲ, ਵਿਪਨ ਸ਼ਰਮਾ, ਅੰਕੁਰ ਬੇਦੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਜਾਗਰਣ ਵਿੱਚ ਪਹੁੰਚ ਕੇ ਹਾਜ਼ਰੀ ਭਰੀ ਤੇ ਮਹਾਮਾਈ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸਮੂਹ ਸ਼ਰਧਾਲੂਆਂ ਨੂੰ ਚੇਤ ਦੇ ਨਰਾਤਿਆਂ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਸਮੂਹ ਸ਼ਰਧਾਲੂਆਂ ਨੂੰ ਮਹਾਮਾਈ ਜੀ ਦੇ ਚਰਨਾਂ ਨਾਲ ਲੱਗ ਕੇ ਆਪਣਾ ਜੀਵਨ ਸਫਲਾ ਬਣਾਉਣ ਦਾ ਸੰਦੇਸ਼ ਵੀ ਦਿੱਤਾ। ਇੱਥੇ ਦੱਸ ਦਈਏ ਕਿ ਇਹ ਸਾਰਾ ਸਮਾਗਮ 29 ਮਾਰਚ ਤੋਂ ਚੱਲ ਰਿਹਾ ਸੀ, ਜਿਸ ਵਿੱਚ ਰੋਜ਼ਾਨਾ ਹੀ ਮਹਾਮਾਈ ਜੀ ਦੀ ਵਿਸ਼ਾਲ ਚੌਂਕੀ ਕਰਵਾਈ ਜਾਂਦੀ ਸੀ। ਇਸ ਸਾਰੇ ਸਮਾਗਮ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਇੱਥੇ 10ਵਾਂ ਮੇਲਾ ਮਈਆ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ, ਜਿੱਥੇ ਕਿ ਜਾਗਰਣ ਹੋਣਾ ਜਾ ਰਿਹਾ ਹੈ, ਜਿੱਥੇ ਕਿ ਅੱਜ ਨੀਟੂ ਚੰਚਲ ਜੀ ਦੁਆਰਾ ਜਾਗਰਣ ਹੋਣ ਜਾ ਰਿਹਾ ਹੈ ਔਰ ਆਏ ਇੰਨੇ ਦਿਨ ਪ੍ਰੋਗਰਾਮ ਚੱਲਦਾ ਰਿਹਾ, ਨਵਚੰਡੀ ਮਹਾਯੱਗ ਚੱਲਦਾ ਰਿਹਾ ਇੱਥੇ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਸੱਚੀਆਂ ਜੋਤਾਂ ਵਾਲੀ ਮਾਤਾ ਜੀ ਸਾਡੀ ਸਦਾ ਜੈ।
ਅਸੀਂ ਚਾਹੁੰਦੇ ਹਾਂ ਕਿ ਇਹ ਪ੍ਰੋਗਰਾਮ ਇੱਦਾਂ ਹੀ ਵੱਧ ਚੜ੍ਹ ਕੇ ਚੱਲਦਾ ਰਹੇ ਔਰ ਸਾਡੇ ਰੁਦਰਾਦੀ ਅਦਿੱਤਿਆ ਜੀ ਨੂੰ ਇੱਦਾਂ ਹੀ ਮਾਤਾ ਰਾਣੀ ਸ਼ਕਤੀ ਦਿੰਦੀ ਰਹੇ ਔਰ ਇੱਦਾਂ ਹੀ ਇਹ ਸ਼ਹਿਰ ਦੇ ਵਿੱਚ ਆਪਣਾ ਪ੍ਰੋਗਰਾਮ ਕਰਾਉਂਦੇ ਰਹਿਣ। ਅਸੀਂ ਚਾਹੁੰਦੇ ਹਾਂ ਕਿ ਇੱਥੇ ਮਹਾਰਾਣੀ ਚਿੰਤਪੁਰਨੀ ਜੀ ਦਾ ਮੰਦਿਰ ਬਣੇ, ਜਿਸ ਮੰਦਿਰ ਨਿਰਮਾਣ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਲੋਕ ਸਾਨੂੰ ਆ ਕੇ ਆਪਣੀ ਸੇਵਾ ਪ੍ਰਦਾਨ ਕਰਨ ਔਰ ਇਸ ਚੀਜ਼ ਨੂੰ ਅੱਗੇ ਵੱਧ ਕੇ ਅਸੀਂ ਹੋਰ ਵਿਸ਼ਾਲ ਰੂਪ ਦੇ ਵਿੱਚ ਇਸ ਨੂੰ ਨਿਰਮਿਤ ਕੀਤਾ ਜਾਵੇ।